ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ Kohinoor bull ਦੀ ਝੋਟੀ, ਜਿਹੜੀ ਆਪਣੀ ਸਤਾਈ ਤਰੀਕ ਨੂੰ ਸੂਪੀ ਤੀ ਜੀ। ਇਹ ਸ਼ਾਮ ਨੂੰ ਸ਼ਾਮ ਨੂੰ ਇਹ ਸੂਈ ਤੀ ਜੀ ਆਪਣੀ ਸਾਢੇ ਛੇ ਪੌਣੇ ਸੱਤ ਵਜੇ ਸੂਪੀ ਤੀ। ਤੇ ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਅੱਡਰ ਦੀ ਕੁਆਲਿਟੀ ਦਿਖਾਉਂਦੇ ਹਾਂ ਵੀ ਕਿਵੇਂ ਦੀ ਤਿਆਰ ਕਰੀ। ਅੱਜ ਹੋ ਗਈ ਪੰਜ ਤਰੀਕ, ਇਹਨੂੰ ਅੱਠ ਕੁ ਦਿਨ ਸੂਈ ਨੂੰ ਹੋ ਗਏ। ਤੇ ਆਹ ਸਾਹਮਣੇ ਅਭਿਮਨਿਊ ਵਾਲੀ ਖੜੀ ਹੈ, ਇਹ ਵੀ ਬਹੁਤ ਟੌਪ ਕੁਆਲਿਟੀ ਦੀ ਹੈ ਜੀ। ਤੇ ਇੱਕ Kohinoor bull ਦੀ ਇਹ ਖੜੀ ਹੈ। ਤੇ ਅੱਜ ਆਪਾਂ ਤੁਹਾਨੂੰ ਸਾਹਮਣੇ Kohinoor bull ਦੀ ਝੋਟੀ ਦਾ ਰਿਜ਼ਲਟ ਦਿਖਾਉਂਦੇ ਆ। ਤੇ ਇਹ ਕੋਈ ਪਹਿਲੀ ਝੋਟੀ ਨਹੀਂ ਹੈਗੀ ਵੀ Kohinoor bull ਦੀ ਕੋਈ ਪਹਿਲੀ ਝੋਟੀ ਆਈ ਹੈ। ਤੇ ਅੱਠ ਦਿਨਾਂ ਦੀ ਸੂਈ ਹੋਈ ਹੈ ਤੇ ਬਾਰਾਂ ਲੀਟਰ ਦੁੱਧ ਤਿਆਰ ਕਰ ਰਹੀ ਹੈ ਆਪਣਾ ਜੀ ਇਹ। ਤੇ ਬਾਕੀ ਤੁਹਾਨੂੰ ਕੁਆਲਿਟੀ ਲਵੇ ਜਾ ਕੇ ਦਿਖਾਉਂਦੇ ਆ। ਦੇਖੋ ਜੀ, ਕੁਆਲਿਟੀ ਚੈੱਕ ਕਰੋ ਤੁਸੀਂ ਅੱਡਰ ਦੀ। ਅੱਠ ਦਿਨਾਂ ਦੀ ਸੂਈ ਹੈ ਇਹ ਤਾਂ, ਹਲੇ ਥੋੜਾ ਜਿਹਾ ਬੌ ਖੜਿਆ, ਕੁਛ ਬੈਠ ਕੇ ਉੱਠੀ ਹੈ। ਥਣਾਂ ਦੀ ਕੁਆਲਿਟੀ ਚੈੱਕ ਕਰੋ ਜੀ ਤੁਸੀਂ, ਦੇਖੋ ਜੀ, ਬਹੁਤ ਚੰਗਾ ਸੋਹਣਾ ਅੱਡਰ ਤਿਆਰ ਕਰਿਆ ਜੀ। ਤੇ ਅੱਗੇ ਪਿੱਛੇ ਦਾ ਥਣ ਦੇਖੋ ਜੀ, ਅੱਡਰ ਦੀ ਕੁਆਲਿਟੀ ਅੱਗੋਂ ਵੀ ਪੂਰੀ ਹੈ। ਬਿਊਟੀ ਦੀ ਤਾਂ ਗੱਲ ਹੀ ਛੱਡ ਦਿਓ ਜੀ, ਬਿਊਟੀ ਤਾਂ ਬਹੁਤ ਸੋਹਣੀ ਬਿਊਟੀ ਹੈ ਝੋਟੀ ਦੀ, ਚੱਕਵਾਂ ਪੁੜਾ ਹੈ। ਤੇ ਬਾਕੀ ਅੱਡਰ ਦੀ ਕੁਆਲਿਟੀ ਚੈੱਕ ਕਰੋ ਜੀ ਤੁਸੀਂ। ਪਹਿਲੇ ਸੂਏ ਅੱਠ ਦਿਨਾਂ 'ਚ ਕੋਈ ਬਾਰਾਂ ਕਿਲੋ ਦੁੱਧ ਕਰਨਾ ਸੌਖਾ ਨਹੀਂ ਹੈਗਾ। ਹਜੇ ਆਪਾਂ ਨੇ ਕੋਈ ਲੇਟੀ ਕੋਈ ਗੁੜ ਇਹਨੂੰ ਕੁਛ ਨਹੀਂ ਚਰਾਇਆ ਹੈਗਾ। ਬਾਕੀ ਗੁੜ ਇਹਨੇ ਕੋਈ ਖਾਧਾ ਵੀ ਨਹੀਂ ਹੈਗਾ, ਇੱਕ ਦਿਨ ਖਾਧਾ ਤੀ, ਮੁੜ ਕੇ ਆਪਾਂ ਨੇ ਪਾਇਆ ਨਹੀਂ। ਦੇਖੋ ਜੀ, ਕੁਆਲਿਟੀ ਤੁਸੀਂ ਦੇਖ ਸਕਦੇ ਹੋ ਅੱਗੇ ਤੋਂ ਅੱਡਰ ਦੀ। ਬਾਕੀ ਬਿਊਟੀ ਚੈੱਕ ਕਰੋ ਜੀ। ਆਪਾਂ ਨੂੰ ਉਮੀਦ ਚੰਗੀ ਹੈ ਦੁੱਧ ਦੀ। ਜਦੋਂ ਜਦੋਂ ਪੀਕ ਲੈਵਲ ਤੇ ਬਾਗੀ ਪੱਚੀ ਛੱਬੀ ਦਿਨਾਂ 'ਚ ਆਪਾਂ live milking ਚਲਾਵਾਂਗੇ ਜੀ। ਆਪਾਂ ਨੂੰ ਹੈਗੀ ਹੈ ਸੋਲਾਂ ਸਤਾਰਾਂ ਕਿਲੋ ਦੀ ਉਮੀਦ ਹੈ ਜੀ ਪਹਿਲੇ ਸੂਏ, ਸਤਾਰਾਂ ਅਠਾਰਾਂ। ਬਾਕੀ ਦੇਖਦੇ ਆ ਮੌਕੇ ਤੇ ਕੀ ਕਰਦੀ ਹੈ। ਤੇ ਦੇਸੀ ਬਿਊਟੀ ਚੈੱਕ ਕਰੋ ਜੀ ਝੋਟੀ ਦੀ, ਸਿੰਗਾਂ ਦੀ ਕੁਆਲਿਟੀ, ਫੇਸ ਦੀ। ਤੇ ਮੇਲ ਕਾਫ ਨੂੰ ਇਹਨੇ ਜਨਮ ਦਿੱਤਾ ਜੈਡ ਬਲੈਕ ਨੂੰ, ਬਿਲਕੁਲ ਜੈਡ ਬਲੈਕ ਬੱਚਾ ਹੈ। ਬੱਚਾ ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਹੀ ਆਪਾਂ ਅਭਿਮਨਿਊ ਵਾਲੀ ਝੋਟੀ ਦੀ ਵੀ ਦਿਖਾਵਾਂਗੇ ਜੀ, ਜਿੱਦੇ ਇਹਨੇ ਬੱਚੇ ਨੂੰ ਜਨਮ ਦਿੱਤਾ ਉਸ ਦਿਨ ਵੀ ਵੀਡੀਓ ਬਣਾਵਾਂਗੇ। ਤੇ ਅੱਜ ਵੀ ਦੇਖ ਸਕਦੇ ਹੋ ਤੁਸੀਂ ਨੀਚੇ ਦੀ ਅੱਡਰ ਦੀ ਕੁਆਲਿਟੀ, ਸਪੇਸ ਦੇਖੋ ਥਣਾਂ ਦੀ, ਬਹੁਤ ਚੰਗੀ ਸਪੇਸ ਹੈ ਜੀ। ਤੇ ਬਿਊਟੀ 'ਚ ਵੀ ਵਧੀਆ, ਸਿੰਗਾਂ ਦੀ ਕੁਆਲਿਟੀ। ਤੁਸੀਂ ਅੱਡਰ ਦੀ ਕੁਆਲਿਟੀ ਚੈੱਕ ਕਰੋ ਜੀ, Kohinoor ਵਾਲੀ ਨੂੰ ਵੀ ਚੰਗੀ ਹੈ। ਗੈਪ ਦੇਖੋ ਥਣਾਂ ਦਾ, ਬਾਕੀ ਅੱਠ ਸੱਤ ਦਿਨ ਹਜੇ ਕੱਢੂਗੀ। ਅੱਗੇ ਪਿੱਛੇ ਦੇ ਥਣਾਂ ਦਾ ਵੀ ਫੁੱਟ ਫੁੱਟ ਦਾ ਗੈਪ ਹੈ ਜੀ ਐਨ ਬਿਲਕੁਲ। ਠੀਕ ਹੈ, ਧੰਨਵਾਦ ਦੋਸਤੋ। ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਇਹ ਆ ਗਈ ਜੀ ਆਪਣੀ Kohinoor bull ਦੀ।